ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme Update California. Update California programme ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਹਰਜੋਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio USA ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਰੋਤਿਓ, ਅੱਜ ਅਪ੍ਰੈਲ ਦੀ ਸੱਤ ਤਰੀਕ ਆ, ਦਿਨ ਸੋਮਵਾਰ ਆ ਤੇ ਤੁਹਾਡੇ ਲਈ ਸਵੇਰ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ।
ਜੀ। Update California ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ California ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਨਾ, ਟੋਨੀ ਟਰਕੀਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ ਧੂਤ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਗੁਰਸਾਹਿਬ ਸਿੰਘ ਬੇਕਰਸਫੀਲਡ ਤੇ ਅਵਤਾਰ ਸਿੰਘ ਮੰਜਲ ਕਲੋਵਿਸ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਜੀ।
ਜੀ, ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਯੂਐਸ ਦੀ ਸੁਪਰੀਮ ਕੋਰਟ ਨੇ ਪ੍ਰੈਜ਼ੀਡੈਂਟ Donald Trump ਹੁਣਾਂ ਦੇ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਵੱਡੀ ਜਿਹੜੀ ਜਿੱਤ ਦਿੱਤੀ ਹੈਗੀ ਆ।
ਜੀ।
ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਆ ਵੀ ਪ੍ਰੈਜ਼ੀਡੈਂਟ ਟਰੰਪ ਹੁਣੀ ਹੁਣ Alien Enemies Act fast deportation ਦੇ ਲਈ ਵਰਤ ਸਕਦੇ ਹੈਗੇ ਆ। ਸੋ ਇਹ ਪਹਿਲਾਂ ਇੱਕ ਜੱਜ ਨੇ ਡਿਸੀਜਨ ਦਿੱਤਾ ਸੀ, ਉਸ ਤੋਂ ਬਾਅਦ ਉੱਪਰਲੀ ਕੋਰਟ ਗਈ, ਉਹਨਾਂ ਨੇ ਜੱਜ ਦੇ ਨਾਲ ਸਹਿਮਤੀ ਕੀਤੀ, ਅਲਟੀਮੇਟਲੀ ਇਹ ਯੂਐਸ ਸੁਪਰੀਮ ਕੋਰਟ ਦੇ ਕੋਲ ਕੇਸ ਚਲਾ ਗਿਆ ਕਿ ਗਰਸੀਆ ਨਾਮ ਦੇ ਇੱਕ ਬੰਦੇ ਨੂੰ ਅੱਜ ਬਾਰਾਂ ਵਜੇ ਤੋਂ ਪਹਿਲਾਂ ਐਲ ਸਲਵਾਡੋਰ ਦੀਆਂ ਜੇਲ੍ਹਾਂ ਤੋਂ ਇੱਥੇ ਲੈ ਕੇ ਆਣਾ ਸੀ, ਪਰ ਕਿਉਂਕਿ ਸੁਪਰੀਮ ਕੋਰਟ ਨੇ ਡਿਸੀਜਨ ਦੇ ਦਿੱਤਾ, ਹੁਣ ਇਹ ਅਨਸਾਈਨਡ ਡਿਸੀਜਨ ਹੈਗਾ ਇਸ ਕੇਸ ਦੇ ਵਿੱਚ, ਬਹੁਤ ਕਲੋਜ਼ਲੀ ਵਾਚ ਸੀ। ਇਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਕਿਹਾ ਵੀ ਟਰੰਪ ਐਡਮਿਨਿਸਟ੍ਰੇਸ਼ਨ ਸਤਾਰਾਂ ਸੌ ਅਠਾਨਵੇਂ ਵਾਲਾ ਕਾਨੂੰਨ for speed removal while litigation over the act use place, ਜਿਹੜੀਆਂ ਲੋਅਰ ਕੋਰਟਸ ਦੇ ਕੇਸਸ ਆ ਉਹ ਸਾਰੇ ਹੁਣ ਖਤਮ ਹੋ ਗਏ ਜੇ ਸੁਪਰੀਮ ਕੋਰਟ ਨੇ ਇਹ ਡਿਸੀਜਨ ਦੇ ਦਿੱਤਾ ਹੈਗਾ। ਸੋ ਜਿਹੜੇ ਤਿੰਨ ਲਿਬਰਲ ਜਸਟਿਸ ਸੀਗੇ ਉਹਨਾਂ ਨੇ ਇਹਦੇ ਅਗੇਂਸਟ ਡਿਸੀਜਨ ਦਿੱਤਾ। ਜਸਟਿਸ ਐਮੀ ਵੈਰਟ ਨੇ ਜੋ ਮੈਂਬਰ ਹੈਗੇ ਆ, ਉਹਨਾਂ ਨੇ ਥੋੜਾ ਜਿਹਾ ਡਿਸੈਂਟ ਕੀਤਾ, ਪਾਰਸ਼ਲੀ ਡਿਸੈਂਟ ਕੀਤਾ, ਪਰ ਓਵਰਆਲ ਜੋ ਜੱਜ ਜੇਮਸ ਬੋਸਬਰਗ ਦਾ ਆਰਡਰ ਸੀ ਵੀ ਟੈਂਪਰੇਰੀਲੀ ਬਲੌਕ ਕੀਤਾ ਜਾਵੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ Alien Enemies Act use ਕਰਨ ਤੋਂ, ਉਹ ਜੋ ਸੁਪਰੀਮ ਕੋਰਟ ਨੇ ਕਹਿਤਾ ਆ ਭਈ ਹੁਣ ਪ੍ਰੈਜ਼ੀਡੈਂਟ ਟਰੰਪ ਦਾ ਐਡਮਿਨਿਸਟ੍ਰੇਸ਼ਨ ਉਸ ਨੂੰ ਯੂਜ਼ ਕਰ ਸਕਦਾ ਹੈਗਾ। ਸੋ ਇਮੀਗ੍ਰੇਸ਼ਨ ਆਫੀਸਰਸ ਦੇ ਕੋਲ ਹੁਣ ਬਹੁਤ ਵੱਡੀ ਜਿਹੜੀ ਪਾਵਰ ਆ ਗਈ ਹੈਗੀ ਆ। ਹੁਣ ਉਹ ਕਿਸੇ ਨੂੰ ਵੀ ਫੜ ਕੇ ਜਿਹੜਾ ਆ ਇਹ ਕਹਿ ਕੇ ਵੀ ਜੀ ਇਹ ਟੈਰਰਿਸਟ ਐਕਟੀਵਿਟੀਜ਼ ਦੇ ਨਾਲ ਇਨਵੋਲਵ ਆ ਜਾਂ ਇਹਦੇ ਤੇ ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਹੈਗਾ, ਉਸ ਨੂੰ ਸਿੱਧਾ ਚੱਕ ਕੇ ਉਹ ਜਿਹੜਾ ਐਲ ਸਲਵਾਡੋਰ ਦੀਆਂ ਜੇਲ੍ਹਾਂ ਉਹਨਾਂ ਦੇ ਵਿੱਚ ਸਿੱਟ ਸਕਦੇ ਹੈਗੇ ਆ। ਸੋ ਕਹਿੰਦੇ ਵੀ detainees subject to removal order under the A E A are entitled to notice and an opportunity to challenge their removal. ਉਹ ਚੈਲੰਜ ਕਰ ਸਕਦੇ ਆ, ਪਰ ਅਲਟੀਮੇਟਲੀ ਸੁਪਰੀਮ ਕੋਰਟ ਨੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਹੱਕ ਦੇ ਵਿੱਚ ਇਹ ਫੈਸਲਾ ਦਿੱਤਾ ਹੈਗਾ।
ਜੀ ਬਿਲਕੁਲ, ਤੇ ਜੇਕਰ ਕੈਲੀਫੋਰਨੀਆ ਦੀਆਂ ਵੱਡੀਆਂ ਖਬਰਾਂ ਦੀ ਗੱਲ ਕਰੀਏ ਆਪਾਂ ਤਾਂ ਅੱਜ ਕੈਲੀਫੋਰਨੀਆ ਦੇ ਵਿੱਚ ਜਿਹੜੇ ਕੈਪੀਟਲ ਹਿੱਲ ਦੇ ਉੱਤੇ ਜਿਹੜੀ ਵਿਸਾਖੀ ਆ ਉਹ ਮਨਾਈ ਗਈ ਆ ਤੇ ਇਸ ਸੰਬੰਧ ਦੇ ਵਿੱਚ Punjabi Radio USA ਦੀ ਟੀਮ ਵੀ ਉੱਥੇ ਪਹੁੰਚੀ ਹੋਈ ਸੀ ਤੇ ਆਪਾਂ ਜਾਣਕਾਰੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਵੀ ਕਰਦੇ ਰਹੇ ਹਾਂ। Punjabi Radio USA ਦੇ ਪ੍ਰੋਗਰਾਮ ਗੱਲਾਂ ਤੇ ਗੀਤ ਦੇ ਵਿੱਚ ਤੇ ਸਵੇਰ ਦੇ ਅਪਡੇਟ ਅਮਰੀਕਾ ਪ੍ਰੋਗਰਾਮ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ। ਰਾਜਕਰਨਵੀਰ ਸਿੰਘ ਜੀ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਵੀ ਜੁੜੇ ਸਨ ਆਪਣੇ ਨਾਲ ਤੇ ਬਾਅਦ ਦੇ ਵਿੱਚ ਉਹ ਆਪਣੇ ਨਾਲ ਇਸ ਪ੍ਰੋਗਰਾਮ ਤੋਂ ਬਾਅਦ ਜਿਹੜਾ ਗੱਲਾਂ ਤੇ ਗੀਤ ਦਾ ਪ੍ਰੋਗਰਾਮ ਉਹਦੇ ਵਿੱਚ ਵੀ ਆਪਣੇ ਨਾਲ ਜੁੜੇ ਸਨ। ਤੇ ਅੱਜ ਇੱਕ ਇਤਿਹਾਸ ਜਿਹੜਾ ਉਹ ਲਿਖਿਆ ਗਿਆ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੀ ਜਿਹੜੀ ਸਟੇਟ ਅਸੈਂਬਲੀ ਆ ਉਹਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਿੱਖਾਂ ਦਾ ਖਾਲਸਾ ਪੰਥ ਸਾਜਨਾ ਦਿਹਾੜਾ ਜਿਹੜਾ ਉਹ ਉੱਥੇ ਸੈਲੀਬ੍ਰੇਟ ਕੀਤਾ ਗਿਆ। ਵੱਖ-ਵੱਖ ਹਿੱਸਿਆਂ ਤੋਂ ਜਿਹੜੀ ਸਿੱਖ ਸੰਗਤ ਆ ਪਹੁੰਚੀ ਹੋਈ ਸੀ। ਇਸ ਸਬੰਧ ਦੇ ਵਿੱਚ ਇਸ ਬਾਬਤ ਜਿਹੜੀ ਕਵਰੇਜ ਆ ਉਹ Punjabi Radio U S A ਦੇ, ਪੰਜਾਬੀ ਟੀਵੀ U S A ਦੇ ਫੇਸਬੁੱਕ ਪੇਜ ਤੇ YouTube channel ਦੇ ਉੱਤੇ ਅਪਲੋਡ ਆ। ਤੁਸੀਂ ਉਹਨੂੰ ਉੱਥੇ ਜਾ ਕੇ ਵੀ ਦੇਖ ਸਕਦੇ ਹੋ ਜੇਕਰ ਕਿਸੇ ਤਰੀਕੇ ਦੇ ਨਾਲ ਨਹੀਂ ਦੇਖ ਸਕੇ। ਤੇ ਜੇਕਰ ਇਸੇ ਤਰ੍ਹਾਂ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਦੇ ਵੱਲ ਚੱਲੀਏ ਤਾਂ ਇਸ ਟਾਈਮ ਇੱਕ ਖਬਰ ਇਹ ਆ ਰਹੀ ਹੈ ਕਿ U N World Food Programme ਜਿਹੜਾ ਸੀਗਾ ਉਹਦੇ ਵਿੱਚੋਂ ਜਿਹੜਾ ਅਮਰੀਕਾ ਨੇ ਆਪਣੇ ਆਪ ਨੂੰ ਜਿਹੜਾ ਹਟਾ ਲਿਆ ਜਾਂ ਕਹਿ ਦਈਏ ਕਿ ਅਮਰੀਕਾ ਨੇ ਉਹ ਪ੍ਰੋਗਰਾਮ ਜਿਹੜਾ ਉਹ ਐਂਡ ਕਰ ਦਿੱਤਾ। ਅਸਲ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਸੀਗਾ ਉਹ ਜੁੜਿਆ ਹੋਇਆ ਸੀਗਾ ਅਫਗਾਨਿਸਤਾਨ, ਸੀਰੀਆ, ਯਮਨ ਤੇ ਹੋਰ ਗਿਆਰਾਂ ਹੋਰ ਜਿਹੜੇ ਕੰਟਰੀਜ਼ ਜਿੱਥੇ ਅਸਥਿਰਤਾ ਫੈਲੀ ਹੋਈ ਹੈ ਜਾਂ ਕਿਸੇ ਤਰੀਕੇ ਦੀ ਸਿਵਲ ਵਾਰ ਚੱਲ ਰਹੀ ਆ, ਉੱਥੇ ਲੋਕਾਂ ਨੂੰ ਇਹ ਫੂਡ ਦਿੰਦਾ ਸੀਗਾ ਇਹ ਪ੍ਰੋਗਰਾਮ। ਹੁਣ ਇਸ ਪ੍ਰੋਗਰਾਮ ਨੂੰ ਜਿਹੜਾ ਹਟਾ ਦਿੱਤਾ ਗਿਆ ਅਮਰੀਕਾ ਵੱਲੋਂ। ਡਬਲਿਊ ਐਫ ਪੀ ਦੇ ਨਾਲ ਇਹ ਮਸ਼ਹੂਰ ਸੀਗਾ ਵਰਲਡ ਫੂਡ ਪ੍ਰੋਗਰਾਮ ਦੇ ਤਹਿਤ। ਦੱਸਿਆ ਜਾ ਰਿਹਾ ਹੈ ਕਿ ਯੂ ਐਸ ਜਿਹੜਾ ਹੁਣ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਜਾ ਕੇ ਜਿਹੜੀ ਫੰਡਿੰਗ ਹੈ ਜਾਂ ਕਿਸੇ ਵੀ ਤਰੀਕੇ ਦੇ ਨਾਲ ਚਾਹੇ ਉਹ ਫੰਡ ਦੇ ਰੂਪ ਦੇ ਵਿੱਚ ਚਾਹੇ ਕੋਈ ਹੋਰ ਸਹਿਯੋਗ ਆ, ਉਹਨੂੰ ਨਹੀਂ ਜਾਰੀ ਰੱਖੂਗਾ। ਸੋਸ਼ਲ ਮੀਡੀਆ ਪੋਸਟ ਦੇ ਵਿੱਚ ਇਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਆ। ਅਨਐਕਸਪੈਕਟਡ ਜਿਹੜਾ ਰਾਊਂਡ ਆ ਉਹਨੂੰ ਦੱਸਿਆ ਗਿਆ ਕਿ ਜਿਹੜੇ ਕੰਟਰੈਕਟ ਜਿਹੜੇ ਕੈਂਸਲ ਕੀਤੇ ਗਏ ਨੇ ਜਾਂ ਹੋਰ ਕਿਸੇ ਵੀ ਤਰੀਕੇ ਜਿਹੜੇ ਹਿਊਮੈਨਿਟੇਰੀਅਨ ਪ੍ਰੋਗਰਾਮ ਜਿਹੜੇ ਰਨ ਕੀਤੇ ਜਾ ਰਹੇ ਸੀਗੇ U S Agency for International Development. ਦੱਸਿਆ ਜਾ ਰਿਹਾ ਕਿ ਦੋ ਜਿਹੜੇ ਯੂ ਐਸ ਦੇ ਅਫੀਸ਼ੀਅਲ ਨੇ ਉਹਨਾਂ ਨੇ ਕਿਹਾ ਕਿ ਅਸੀਂ ਕਲੀਅਰ ਕਰ ਦਿੱਤਾ, ਅਸੀਂ ਐਕਸ ਦੇ ਉੱਤੇ ਵੀ ਇਹਦੀ ਪੁਸ਼ਟੀ ਕਰ ਦਿੱਤੀ ਹੈ ਕਿ ਜਿਹੜਾ ਮਿਲੀਅਨਸ ਆਫ ਪੀਪਲ ਨੇ ਜਿਹੜੇ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇਸ ਪ੍ਰੋਗਰਾਮ ਦੇ ਤਹਿਤ ਫੂਡ ਲੈ ਰਹੇ ਸੀਗੇ ਵੱਖ-ਵੱਖ ਮੁਲਕਾਂ ਦੇ ਵਿੱਚ, ਜਿਨ੍ਹਾਂ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ।
ਪਰ ਹੁਣ ਕਹਿੰਦੇ ਕਿ ਉਹਨਾਂ ਨੂੰ ਭੁੱਖ ਦਾ ਵੀ ਸਾਹਮਣਾ ਕਰਨਾ ਪੈ ਸਕਦਾ, ਭੁੱਖਮਰੀ ਦਾ ਵੀ ਸਾਹਮਣਾ ਕਰਨਾ ਪੈ ਸਕਦਾ। ਟਰੰਪ ਐਡਮਿਨਿਸਟ੍ਰੇਸ਼ਨ ਜਿਹੜੀ ਆ, ਉਹਨੇ ਕਿਹਾ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਪ੍ਰੋਗਰਾਮ ਨੂੰ ਜਿਹੜਾ ਉਹ ਜਾਰੀ ਨਹੀਂ ਰੱਖਾਂਗੇ। Secretary of state Marco Rubio ਜਿਹੜੇ ਨੇ ਜਾਂ ਹੋਰ ਜਿੰਨੇ ਵੀ ਇੱਥੇ ਬੰਦੇ ਨੇ, ਉਹਨਾਂ ਨੇ ਕਿਹਾ ਕਿ ਜਿੰਨੇ ਵੀ ਵਾਧੂ ਦੇ ਫੂਡ ਪ੍ਰੋਗਰਾਮ ਨੇ, ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਹੁਣ ਬੋਝ ਮੰਨਿਆ ਜਾ ਰਿਹਾ ਜਾਂ ਲਾਈਫ ਐਂਡ ਜਿਹੜੀਆਂ ਡੈਥ ਏਡ ਏਡ ਨੇ ਕਿਸੇ ਵੀ ਤਰੀਕੇ ਦੀਆਂ, ਉਹ ਹੁਣ ਅਸੀਂ ਜਿਹੜੀਆਂ ਕੱਟ ਕਰਾਂਗੇ। ਆਪਾਂ ਦੱਸਿਆ ਸੀਗਾ ਪਹਿਲਾਂ ਵੀ ਜਿਹੜੇ ਇੱਕ ਵੱਖ-ਵੱਖ ਜਿਹੜੇ ਕੱਟ ਲਾਏ ਸੀਗੇ, ਪਚਾਸੀ ਪਰਸੈਂਟ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਉੱਤੇ ਪਿਛਲੇ ਦਿਨਾਂ ਦੇ ਵਿੱਚ ਨਵੀਂ ਆਈ ਸਰਕਾਰ ਨੇ ਜਿਹੜਾ ਉਹ ਕੱਟ ਲਾਏ ਨੇ। ਜੀ
ਜੀ ਇਸੇ ਤਰ੍ਹਾਂ ਟਰੰਪ ਐਡਮਿਨਿਸਟ੍ਰੇਸ਼ਨ ਨੇ ਤੀਹ ਦੇ ਕਰੀਬ ਜਿਹੜੇ ਸਟੂਡੈਂਟਸ ਆ, ਉਹਨਾਂ ਦੇ ਜਿਹੜੇ ਵੀਜ਼ੇ ਆ ਉਹ ਕੈਂਸਲ ਕਰ ਦਿੱਤੇ ਆ। ਇਹਨਾਂ ਦੇ ਵਿੱਚੋਂ ਕੁਝ ਜਿਹੜੇ ਸਟੂਡੈਂਟਸ ਆ ਯੂਨੀਵਰਸਿਟੀ ਆਫ ਹਾਰਵਰਡ ਯੂਨੀਵਰਸਿਟੀ ਦੇ ਹੈਗੇ ਆ, ਕੁਝ ਸਟੂਡੈਂਟ ਯੂ ਸੀ ਐਲ ਏ ਦੇ ਆ। ਤੀਹ ਦੇ ਕਰੀਬ ਜਿਹੜੇ ਸਟੂਡੈਂਟਸ ਆ ਉਹ ਕੈਲੀਫੋਰਨੀਆ ਦੀਆਂ ਵੱਖ-ਵੱਖ ਯੂਨੀਵਰਸਿਟੀਜ਼ ਦੇ ਆ। ਪਿਛਲੇ ਦਿਨਾਂ ਦੇ ਵਿੱਚ ਸੈਕਟਰੀ ਆਫ ਸਟੇਟ ਮਾਰਕੋ ਰੂਬੀਓ ਉਹਨਾਂ ਨੇ ਕਿਹਾ ਸੀ ਵੀ ਅਸੀਂ ਤਿੰਨ ਸੌ ਤੋਂ ਵੱਧ ਸਟੂਡੈਂਟਸ ਦੇ ਜਿਹੜੇ ਵੀਜ਼ੇ ਆ ਉਹ ਕੈਂਸਲ ਕੀਤੇ ਹੈਗੇ ਆ।
ਜੀ ਜੀ
ਸੋ ਇਹ ਖਬਰਾਂ ਤੋਂ ਹੁਣ ਇਹ ਲੱਗ ਰਿਹਾ ਵੀ ਤਿੰਨ ਸੌ ਤੋਂ ਕਿਤੇ ਵੱਧ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਗਏ ਹੈਗੇ ਆ।
ਗਿਣਤੀ ਜੀ। ਇਸੇ ਤਰ੍ਹਾਂ ਬਿਲਕੁਲ ਜੇ ਇੱਕ ਹੋਰ ਰਿਪੋਰਟ ਤੇ ਗੌਰ ਕਰੀਏ, ਲਾਸ ਏਂਜਲਸ ਟਾਈਮਜ਼ ਦੀ ਜਿਹੜੀ ਰਿਪੋਰਟ ਆ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਯੂਨੀਵਰਸਿਟੀਆਂ ਦਾ ਜਿਹੜਾ ਦੌਰਾ ਕੀਤਾ ਜਾਂ ਅੰਕੜੇ ਇਕੱਠੇ ਕੀਤੇ ਆ, ਉਹਦੇ ਵਿੱਚ ਉਹ ਕਹਿੰਦੇ ਕਿ ਦਰਜਨਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਆ ਉਹ ਰਿਵੋਕ ਕੀਤੇ ਗਏ ਆ, ਕੈਂਸਲ ਕੀਤੇ ਗਏ ਆ ਲਾਸਟ ਵੀਕ ਹੀ। ਫੈਡਰਲ ਅਥਾਰਟੀ ਨੇ ਦੱਸਿਆ ਵੀ ਇੱਥੇ ਤਿਰਾਸੀ ਫੋਰਨ ਸਟੂਡੈਂਟਸ ਆ ਜਿਨ੍ਹਾਂ ਦੇ ਵੀਜ਼ੇ University of California, California State University, Stanford ਤੇ ਹੋਰ ਯੂਨੀਵਰਸਿਟੀਆਂ। ਯੂਸੀਐਲਏ ਨੇ ਕਨਫਰਮ ਕੀਤਾ ਕਿ ਉਹਨਾਂ ਦੇ ਬਾਰਾਂ ਜਿਹੜੇ ਮੈਂਬਰ ਨੇ, ਕਮਿਊਨਿਟੀ ਮੈਂਬਰ, ਛੇ ਜਿਨ੍ਹਾਂ ਦੇ ਵਿੱਚੋਂ ਕਰੰਟ ਸਟੂਡੈਂਟ ਸਟੂਡੈਂਟਸ ਦੱਸੇ ਗਏ ਨੇ, ਛੇ ਜਿਹੜੇ ਨੇ ਉਹ ਰੀਸੈਂਟ ਗ੍ਰੈਜੂਏਟ ਦੱਸੇ ਗਏ ਨੇ, ਗ੍ਰੈਜੂਏਟਸ ਦੱਸੇ ਗਏ ਨੇ। ਉਹ ਕਹਿੰਦੇ ਕਿ ਇੱਕ ਕੈਂਪਸ ਮੈਸੇਜ ਮੈਸੇਜ ਜਿਹੜਾ ਛੱਡਿਆ ਗਿਆ ਚਾਂਸਲਰ ਜੂਲੀਓ ਫਰੈਂਕ ਦੇ ਵੱਲੋਂ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਟਰਮੀਨੇਸ਼ਨ ਜਿਹੜੇ ਨੋਟਿਸ ਨੋਟਿਸਸ ਨੇ ਉਹ ਕਹਿੰਦੇ ਕਿ ਜਾਰੀ ਕਰ ਦਿੱਤੇ ਗਏ ਨੇ। ਨਾਲ ਹੀ ਦੱਸਿਆ ਜਾ ਰਿਹਾ ਕਿ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹਨੇ ਵੀ ਦੱਸਿਆ ਵੀ ਜਿਹੜੀ ਗਵਰਨਮੈਂਟ ਆ ਉਹਨਾਂ ਨੇ ਇਹਨਾਂ ਅਦਾਰਿਆਂ ਦੇ ਵਿੱਚੋਂ ਜਿਹੜੇ ਸਟੂਡੈਂਟਸ ਦੇ ਵੀਜ਼ੇ ਆ ਉਹ ਰਿਵੋਕ ਕੀਤੇ ਆ, ਹਟਾ ਦਿੱਤੇ ਗਏ ਆ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਯੂਸੀਐਲਏ ਦੇ ਜਿਹੜੇ ਸਟੂਡੈਂਟ ਆ ਜਾਂ ਸਟਾਫ ਆ ਜਾਂ ਫੈਕਲਟੀ ਆ ਕਿਸੇ ਵੀ ਤਰੀਕੇ ਦੇ ਨਾਲ, ਉਹ ਹੁਣ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਐਂਟਰ ਨਾ ਹੋਣ ਦੇਵੇ। ਯੂਸੀ ਜਿਹੜੀ ਸੈਂਟਾ ਕਰੂਜ਼ ਆ, ਉਹਨਾਂ ਨੇ ਕਿਹਾ ਕਿ ਵੀਜ਼ਾ ਜਿਹੜੇ ਤਿੰਨ ਸਟੂਡੈਂਟਸ ਦੇ ਉਹ ਟਰਮੀਨੇਟ ਕੀਤੇ ਗਏ ਆ, no advance notice, with no advance notice. ਉਹਨਾਂ ਨੇ ਇਹ ਜਿਹੜਾ ਇੱਕ ਤਰੀਕੇ ਦੇ ਨਾਲ ਕਮੈਂਟ ਉਹਨਾਂ ਦੇ ਲਈ ਵਰਤਿਆ। ਇੱਥੋਂ ਦੀ ਜਿਹੜੀ ਚਾਂਸਲਰ ਆ ਸਿੰਥੀਆ ਲੇਰਾਈਵ, ਉਹਨਾਂ ਨੇ ਵੀ ਇਸ ਦੀ ਜਿਹੜੀ ਆ ਪੁਸ਼ਟੀ ਕੀਤੀ ਹੈ। ਬਰਕਲੇ, ਡੇਵਿਸ, ਸੈਂਡੀਆਗੋ, ਰਿਵਰਸਾਈਡ ਤੇ ਸਟੈਨਫੋਰਡ ਤੇ ਹੋਰ ਜਿਹੜੇ ਅਦਾਰੇ ਨੇ, ਉਹਨਾਂ ਨੇ ਵੀ ਵੱਖ-ਵੱਖ ਗਰੁੱਪਾਂ ਦੇ ਵੱਖ-ਵੱਖ ਜਿਹੜੇ ਕੋਰਸਸ ਦੇ ਵਿੱਚ ਪੜ੍ਹਦੇ ਸਟੂਡੈਂਟ ਜਿਹੜੇ ਕੌਮਾਂਤਰੀ ਨੇ, ਅਮਰੀਕਾ ਤੋਂ ਬਾਹਰ ਦੇ ਨੇ, ਉਹਨਾਂ ਦੇ ਵੀਜ਼ੇ ਰੱਦ ਕਰਨ ਦੀ ਜਿਹੜੀ ਪੁਸ਼ਟੀ ਆ ਉਹ ਕੀਤੀ ਆ। ਜੀ
California ਦੇ ਬੇ ਏਰੀਏ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜਾ ਰੈਂਟ ਆ, ਉਹ ਥੋੜ੍ਹਾ ਜਿਹਾ ਡਾਊਨ ਗਿਆ ਹੈਗਾ ਆ। ਬੇ ਏਰੀਏ ਦੇ ਵਿੱਚ ਅਪਾਰਟਮੈਂਟਾਂ ਦਾ ਰੈਂਟ ਬਹੁਤ ਹੀ ਹਾਈ ਆ। ਮੈਨਲੋ ਪਾਰਕ ਜੋ ਸ਼ਹਿਰ ਆ, ਉੱਥੇ ਸਭ ਤੋਂ ਹਾਈ ਦੱਸਿਆ ਜਾ ਰਿਹਾ ਆ ਇੱਕ ਬੈੱਡਰੂਮ ਦਾ ਰੈਂਟ, ਤੇ ਐਂਟੀਓਕ ਦੇ ਵਿੱਚ ਸਭ ਤੋਂ ਘੱਟ ਜਿਹੜਾ ਅਫੋਰਡੇਬਲ ਦੱਸਿਆ ਜਾ ਰਿਹਾ। Medium rent one bedroom apartment ਦਾ California ਦੇ ਵਿੱਚ ਵੀਹ ਸੌ ਸਤਾਹਠ ਦੇ ਲਾਗੇ ਛਾਗੇ ਆ। ਓਕਲੈਂਡ ਦੇ ਉੱਤੇ ਇਹ ਜਿਹੜਾ ਦੋ ਹਜ਼ਾਰ ਡਾਲਰ, ਸੈਨ ਲਿਐਂਡਰੋ ਉੱਨੀ ਸੌ ਸੱਠ, ਕੰਕਰਡ ਉੱਨੀ ਸੌ ਚਾਲੀ, ਵਲੇਹੋ ਪੰਦਰਾਂ ਸੌ ਸੱਠ ਤੇ ਐਂਟੀਓਕ ਵੀ ਪੰਦਰਾਂ ਸੌ ਵੀਹ ਡਾਲਰ ਇੱਥੇ ਵਨ ਬੈੱਡਰੂਮ ਵਨ ਬਾਥਰੂਮ ਤੁਹਾਨੂੰ ਮਿਲ ਸਕਦਾ ਹੈਗਾ। ਮੈਨਲੋ ਪਾਰਕ ਦੇ ਵਿੱਚ ਬੱਤੀ ਸੌ ਨੱਬੇ ਡਾਲਰ one bedroom one bathroom ਦਾ ਰੈਂਟ ਆ।
ਜੀ
ਮਾਊਂਟਨ ਵਿਊ ਦੇ ਵਿੱਚ ਬੱਤੀ ਸੌ ਤੀਹ ਜਾਂ ਬੱਤੀ ਸੌ ਦੇ ਲਾਗੇ ਛਾਗੇ ਇਹ ਦੱਸ ਰਹੇ ਹੈਗੇ ਆ। ਨੈਸ਼ਨਲੀ ਬੇ ਏਰੀਆ ਦੇ ਵਿੱਚ ਸੈਨ ਫਰਾਂਸਿਸਕੋ ਸਪੈਸ਼ਲੀ ਉੱਥੇ ਕਾਸਟ ਆਫ ਲਿਵਿੰਗ ਬਹੁਤ ਹਾਈ ਆ, ਜਿੱਥੇ ਸਿਟੀ ਦਾ ਮੀਡੀਅਨ ਰੈਂਟ ਬੱਤੀ ਸੌ ਡਾਲਰ ਦੇ ਕਰੀਬ ਆ। ਸੈਕੰਡ ਟੂ ਨਿਊਯਾਰਕ, ਜਿੱਥੇ ਚੁਤਾਲੀ ਸੌ ਸੱਤਰ ਡਾਲਰ। ਸੋ ਸੈਨ ਹੋਜ਼ੇ ਦੇ ਵਿੱਚ ਸਤਾਈ ਸੌ ਸੱਠ ਡਾਲਰ ਆ ਰੈਂਟ ਇੱਕ ਬੈੱਡਰੂਮ ਇੱਕ ਬਾਥਰੂਮ ਦਾ।
ਹੂੰ ਜੀ ਜੀ ਬਿਲਕੁਲ। ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਕੈਲੀਫੋਰਨੀਆ ਦੀ ਇਕਨੋਮੀ ਦੀ। ਕਹਿੰਦੇ ਇੱਕ ਜਿਹੜੀ ਕੈਲ ਮੈਟਰਸ ਨਾਂ ਦੀ ਇੱਕ ਵੈਬਸਾਈਟ ਆ, ਉਹਨਾਂ ਨੇ ਇਸ ਗੱਲ ਦੇ ਉੱਤੇ ਦਾਅਵਾ ਕੀਤਾ ਕਿ ਜਿਹੜੇ ਕੈਨੇਡੀਅਨ ਨੇ ਉਹ ਹੁਣ ਅਮਰੀਕਾ ਆਉਣ ਤੋਂ ਥੋੜਾ ਜਿਹਾ ਗੁਰੇਜ਼ ਕਰਦੇ ਨੇ ਤੇ ਇਹਦਾ ਅਸਰ ਜਿਹੜਾ ਉਹ ਕੈਲੀਫੋਰਨੀਆ ਦੀ ਇਕਨੋਮੀ ਉੱਤੇ ਪੈਣਾ ਲਾਜ਼ਮੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਕੈਲੀਫੋਰਨੀਆ ਟੂਰਿਜ਼ਮ ਆ, ਉਹ ਕਹਿੰਦੇ ਕਿ ਬਿਲੀਅਨਸ ਆਫ ਡਾਲਰ ਜਿਹੜੇ ਨੇ ਉਹ ਲੂਜ਼ ਕਰ ਸਕਦਾ, ਕਿਉਂਕਿ ਪ੍ਰੈਜ਼ੀਡੈਂਟ Donald Trump ਨੇ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹਨਾਂ ਕਰਕੇ, Tariff ਕਰਕੇ ਜਾਂ ਇਮੀਗ੍ਰੇਸ਼ਨ ਜਾਂ ਹੋਰ ਜਿਹੜੇ ਜੈਂਡਰ ਆਇਡੈਂਟੀਟੀ ਕਰਕੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ Canada ਤੋਂ ਲੋਕ ਆਉਂਦੇ ਸੀ ਉਹ ਹੁਣ ਥੋੜਾ ਜਿਹਾ ਗੁਰੇਜ਼ ਕਰ ਰਹੇ ਨੇ। California Visit California non profit organisation ਹੈ ਜਿਹੜੀ ਕਿ ਪ੍ਰਮੋਟ ਕਰਦੀ ਹੈ ਟੂਰਿਜ਼ਮ ਨੂੰ ਗੋਲਡਨ ਸਟੇਟ ਦੇ ਵਿੱਚ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਜਿਹੜਾ ਡਾਟਾ ਖੰਗਾਲਿਆ ਇਸ ਸਾਲ ਦਾ, ਉਹ ਕਹਿੰਦੇ ਕਿ ਇੱਕ ਸੌ ਛਿਆਹਠ ਬਿਲੀਅਨ ਤੋਂ ਇੱਕ ਸੌ ਸੱਠ ਬਿਲੀਅਨ ਡਾਲਰ ਤੱਕ ਇਹ ਜਿਹੜੀ ਗਿਣਤੀ ਆ ਆ ਚੁੱਕੀ ਹੈ। ਮਤਲਬ ਛੇ ਬਿਲੀਅਨ ਦਾ ਆਲਰੇਡੀ ਉਹ ਘਾਟਾ ਦੱਸਦੇ ਨੇ, ਪਰ ਉਹ ਕਹਿੰਦੇ ਕਿ ਇੰਨਾ ਨਹੀਂ ਹੈ, ਇਸ ਤੋਂ ਵੀ ਅੱਗੇ ਜਿਹੜਾ ਹੋਰ ਪੈਣਾ। ਦੱਸਦੇ ਆ ਕਿ ਇੰਟਰਨੈਸ਼ਨਲ ਜਿਹੜਾ ਟਰੈਵਲ ਹੈ ਕੈਲੀਫੋਰਨੀਆ ਦੇ ਵਿੱਚ ਉਹ ਪਹਿਲਾਂ ਹੀ ਜਿਹੜਾ ਸਲੋ ਹੋਣਾ ਸ਼ੁਰੂ ਹੋ ਗਿਆ ਸੀਗਾ। Canada ਜਿਹੜਾ ਉਹ ਸੈਕੰਡ ਲਾਰਜੈਸਟ ਸੋਰਸ ਹੈ ਇੰਟਰਨੈਸ਼ਨਲ ਟੂਰਿਜ਼ਮ ਦਾ ਕੈਲੀਫੋਰਨੀਆ ਦੇ ਮਾਮਲੇ ਦੇ ਵਿੱਚ, ਜਿਹੜਾ ਕਿ ਇੱਥੇ ਮਿਲੀਅਨਸ ਆਫ ਡਾਲਰਸ ਲੈ ਕੇ ਆਉਂਦਾ ਮੈਕਸੀਕੋ ਤੋਂ ਬਾਅਦ ਦੇ ਵਿੱਚ। ਅਕਾਊਂਟਡ ਕੀਤਾ ਗਿਆ ਕਿ ਤਿੰਨ ਪੁਆਇੰਟ ਸੱਤ ਬਿਲੀਅਨ ਜਿਹੜੇ ਉਹ ਛੱਬੀ ਬਿਲੀਅਨ ਦੇ ਵਿੱਚੋਂ ਉਹ ਫੋਰਨਰ ਨੇ ਜਿਹੜੇ ਕਿ ਇਸ ਸਟੇਟ ਦੇ ਵਿੱਚ ਆਉਂਦੇ ਨੇ, ਚਾਹੇ ਉਹ Canada ਤੋਂ ਆਉਣ, ਚਾਹੇ ਉਹ ਮੈਕਸੀਕੋ ਤੋਂ ਆਉਣ ਜਾਂ ਕਿਤੇ ਹੋਰ ਕਿਸੇ ਵੀ ਤਰੀਕੇ ਦੇ ਨਾਲ ਉਹ ਕੈਲੀਫੋਰਨੀਆ ਨੂੰ ਵਿਜ਼ਿਟ ਜ਼ਰੂਰ ਕਰਦੇ ਨੇ। ਇਸ ਜਿਹੜੀ ਕੈਲੀਫੋਰਨੀਆ ਟੂਰਿਜ਼ਮ ਨੂੰ ਜਿਹੜੀ ਸਟੱਡੀ ਕਰਦੀ ਆ, ਉਸ ਨੇ ਇਹ ਵੀ ਦਾਅਵਾ ਕੀਤਾ ਕਿ ਜਿਹੜੇ ਇਸ ਦਾ ਅਸਰ ਕੈਲੀਫੋਰਨੀਆ ਦੀ ਇਕਨੋਮੀ ਦੇ ਉੱਤੇ ਜਾਂ ਕੈਲੀਫੋਰਨੀਆ ਦਾ ਜਿਹੜਾ ਰੈਵਨਿਊ ਆ ਉਹਦੇ ਉੱਤੇ ਵੀ ਦੇਖਿਆ ਜਾ ਸਕਦਾ। ਕੈਰਲ ਹੈਰਿਸ ਜਿਹੜੇ ਕਿ ਕੈਲ ਮੈਟਰਸ ਦੇ ਜਿਹੜੇ ਸਪੋਕਸਪਰਸਨ ਕਹਿ ਲਓ ਜਾਂ ਜਿਨ੍ਹਾਂ ਨੇ ਗੱਲਬਾਤ ਕੀਤੀ ਆ ਨੋਵਾ ਸਕੋਸ਼ੀਆ ਦੇ ਵਿੱਚ, ਉਹਨਾਂ ਨੇ ਵੀ ਗੱਲ ਕਹੀ ਹੈ ਵੀ ਉਹ ਲਗਾਤਾਰ ਇਸ ਗੱਲ ਨੂੰ ਮਹਿਸੂਸ ਕਰ ਰਹੇ ਨੇ, ਖਾਸ ਕਰਕੇ ਸੈਨ ਡਿਆਗੋ ਜਾਂ ਹੋਰ ਵੀ ਜਿੱਥੇ ਵੀ ਟੂਰਿਜ਼ਮ ਬਹੁਤ ਜ਼ਿਆਦਾ ਸੀਗਾ, ਵੀ ਉੱਥੇ ਹੁਣ ਬਹੁਤ ਘੱਟ ਲੋਕ ਆ ਰਹੇ ਨੇ। ਉਹ ਕਹਿੰਦੇ ਕਿ ਜੇਕਰ ਇਹੀ ਹਾਲਾਤ ਰਹੇ ਤਾਂ ਜਿਹੜਾ ਉਹ ਨਵਾਂ-ਨਵਾਂ ਰਾਸ਼ਟਰਵਾਦ ਕੈਨੇਡੀਅਨਾਂ ਦਾ ਵੀ ਜਾਗਿਆ ਹੋਇਆ, ਜਾਂ ਮੈਕਸੀਕੋ ਤੋਂ ਟਰੈਵਲ ਦੇ ਮਾਮਲੇ ਦੇ ਵਿੱਚ ਲੋਕ ਥੋੜਾ ਗੁਰੇਜ਼ ਕਰਦੇ ਨੇ ਜਾਂ ਕਿਸੇ ਵੀ ਤਰੀਕੇ ਨਾਲ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਕਿ ਇਹਦਾ ਜਿਹੜਾ ਅਸਰ ਆ ਉਹ ਕੈਲੀਫੋਰਨੀਆ ਦੀ ਇਕਨੋਮੀ ਉੱਤੇ ਲਾਜ਼ਮੀ ਪਊਗਾ। ਦੂਜੀਆਂ ਸਟੇਟਾਂ ਤੇ ਕਿੰਨਾ ਪੈਂਦਾ, ਇਹਦੇ ਬਾਰੇ ਹਾਲੇ ਕੋਈ ਵੀ ਕਮੈਂਟ ਨਹੀਂ ਕੀਤਾ ਜਾ ਸਕਦਾ।
ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਚੀਫ ਜਸਟਿਸ ਜੌਨ ਰਾਬਰਟ ਉਹਨਾਂ ਨੇ ਇਹ ਕਿਹਾ ਹੈ ਵੀ ਟਰੰਪ ਐਡਮਿਨਿਸਟ੍ਰੇਸ਼ਨ ਜੋ ਉਹਨਾਂ ਦੇ ਉੱਤੇ ਲਾਸੂਟ ਫਾਈਲ ਕੀਤਾ ਗਿਆ ਸੀ ਮੈਰੀਲੈਂਡ ਦੇ ਇੱਕ ਬੰਦੇ ਨੂੰ ਜੋ ਮਿਸਟੇਕਨਲੀ ਡਿਪੋਰਟ ਕਰ ਦਿੱਤਾ ਗਿਆ ਹੈ ਦੁਨੀਆ ਦੀ ਸਭ ਤੋਂ ਨੋਟੋਰੀਅਸ ਪ੍ਰਿਜ਼ਨ ਐਲ ਸੈਲਵਾਡੋਰ ਚ। ਸੋ ਚੀਫ ਜਸਟਿਸ ਜੋ ਜੌਨ ਰਾਬਰਟਸ ਆ, ਉਹਨਾਂ ਨੇ ਇਹ ਕਿਹਾ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਉਹ ਜੋ ਦੋ ਸੌ ਸਵਾ ਦੋ ਸੌ ਸਾਲ ਪੁਰਾਣਾ ਲਾਅ ਆ ਉਸ ਨੂੰ ਯੂਜ਼ ਕਰ ਸਕਦਾ ਹੈਗਾ। ਯੂਨੀਵਰਸਿਟੀ ਦੇ ਵਿੱਚ ਧੜਾ ਧੜ ਲੋਕਾਂ ਦੇ ਵੀਜ਼ੇ ਕੈਂਸਲ ਕੀਤੇ ਜਾ ਰਹੇ ਹੈਗੇ ਆ ਤੇ ਇਹ ਵੀ ਖਬਰਾਂ ਆ ਰਹੀਆਂ ਵੀ ਇੱਕ ਸਟੂਡੈਂਟ ਦੇ ਕੋਲ ਸਪੀਡਿੰਗ ਟਿਕਟ ਸੀ, ਉਹਨੂੰ ਉਸ ਬੇਸ ਤੇ ਹੀ ਉਹਦਾ ਜਿਹੜਾ ਵੀਜ਼ਾ ਆ ਰਿਵੋਕ ਕਰ ਦਿੱਤਾ ਗਿਆ। ਇੱਕ ਚਾਈਨੀਜ਼ ਮੂਲ ਦਾ ਸਟੂਡੈਂਟ ਆਪਣੇ ਜਿੱਥੇ ਰੋਟੀ ਪਾਣੀ ਛਕਦੇ ਹੈਗੇ ਆ, ਮੈਸ ਹੁੰਦੀ ਹੈਗੀ ਆ ਕਾਲਜ ਦੇ ਵਿੱਚ, ਉਹਦਾ ਦੂਸਰੇ ਕਿਸੇ ਸਟੂਡੈਂਟ ਨਾਲ ਆਰਗੂਮੈਂਟ ਹੋ ਗਿਆ ਤੇ ਉਹਨੂੰ ਇੰਗਲਿਸ਼ ਇੰਨੀ ਸਹੀ ਆਉਂਦੀ ਨਹੀਂ ਸੀ ਤੇ ਉਹ ਬਾਅਦ ਦੇ ਵਿੱਚ ਉਹਦੇ ਤੇ ਹੀ ਜਿਹੜਾ ਚਾਰਜੇਸ ਲਾ ਕੇ ਉਹਨੂੰ ਉਹਦਾ ਵੀਜ਼ਾ ਵੀ ਜਿਹੜਾ ਆ ਕੈਂਸਲ ਕਰ ਦਿੱਤਾ ਗਿਆ। ਉਨਤਾਲੀ ਸਟੂਡੈਂਟ ਸੋ ਫਾਰ ਯੂਨੀਵਰਸਿਟੀ ਜੋ ਕੈਲੀਫੋਰਨੀਆ ਦੇ ਆ, ਜਿਨ੍ਹਾਂ ਯੂਸੀ ਬਰਕਲੇ, ਯੂਸੀਐਲਏ, ਯੂਸੀ ਸੈਨ ਡੀਏਗੋ, ਸਟੈਨਫੋਰਡ ਤੇ ਹੋਰ ਜਿਹੜੇ ਕਾਲਜਸ ਹੈਗੇ ਆ, ਉਹਨਾਂ ਦੇ ਵੀਜ਼ੇ ਰਿਵੋਕ ਕਰ ਦਿੱਤੇ ਗਏ ਆ ਤੇ ਉਹਨਾਂ ਨੂੰ ਹੁਣ ਅਮਰੀਕਾ ਛੱਡ ਕੇ ਜਾਣਾ ਪਊਗਾ। ਸੋ ਬਹੁਤ ਬੜੀਆਂ ਸਰਪ੍ਰਾਈਜ਼ਿੰਗ ਸਟੋਰੀਆਂ ਆਉਂਦੀਆਂ। ਸਵੇਰੇ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਸ ਤਰ੍ਹਾਂ ਇੱਕ ਥਰਡ ਗ੍ਰੇਡ ਦਾ ਜਿਹੜਾ ਸਟੂਡੈਂਟ ਆ ਉਸ ਨੂੰ ਜਿਹੜਾ ਡਿਪੋਰਟ ਕਰ ਦਿੱਤਾ ਗਿਆ ਉਹਦੇ ਪੇਰੈਂਟਸ ਦੇ ਨਾਲ। ਸੋ ਇਹ ਜਿਹੜੀ ਸਿਚੁਏਸ਼ਨ ਆ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਆ। ਪਰ ਜਦੋਂ ਟਰੰਪ ਉਹਨਾਂ ਨੂੰ Tariff ਦੇ ਬਾਰੇ, ਸਟਾਕ ਦੇ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਹਿੰਦੇ ਵੀ ਨਹੀਂ, ਦੋ ਸਾਲ ਵੇਟ ਕਰੋ, ਹੁਣ ਲਿਬਰੇਸ਼ਨ ਡੇ ਜਿਹੜਾ ਪਿਛਲੇ ਹਫਤੇ ਹੋਇਆ ਹੈਗਾ ਇਹਦੇ ਟਾਈਮ ਲੱਗੂਗਾ। ਆਫ ਕੋਰਸ ਕੁਝ ਕੁ ਮੁਲਕਾਂ ਨੇ ਆਲਰੇਡੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਆ, ਪਰ ਜੇਪੀ ਮਾਰਗਨ ਦੇ ਸੀਈਓ ਜੇਮੀ ਡੇਮਨ ਉਹਨਾਂ ਨੇ ਕੌਸ਼ਨ ਕੀਤਾ ਹੈ ਵੀ ਪੰਤਾਲੀ ਪਰਸੈਂਟ ਚਾਂਸ ਆ ਇਸ ਵੇਲੇ ਜਿਹੜਾ Recession ਆ ਸਕਦਾ ਹੈਗਾ। USA ਦੇ ਵਿੱਚ ਵੀ ਸਟਾਕ ਮਾਰਕੀਟ ਨੂੰ ਜਿਹੜਾ ਬਹੁਤ ਵੱਡਾ ਝਟਕਾ ਲੱਗਾ ਹੀ ਆ। ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਗਿਆਰਾਂ ਟ੍ਰਿਲੀਅਨ ਦੇ ਲਾਗੇ ਛਾਗੇ ਲੋਕਾਂ ਦੇ ਪੈਸੇ ਜਿਹੜੇ ਆ ਉਹ ਜਿਹੜੇ ਇੱਕ ਤਰ੍ਹਾਂ ਨਾਲ ਵਾਈਪ ਆਊਟ ਹੋ ਗਏ ਆ। ਜੇ ਟੈਕਨੋਲੋਜੀ ਇੰਡਸਟਰੀ ਦੀ ਗੱਲਬਾਤ ਕਰਦੇ ਜਾਈਏ, ਮੈਟਾ ਨੇ ਤਿੰਨ ਬੇ ਏਰੀਏ ਦੇ ਜਿਹੜੇ ਆਫਿਸਸ ਆ ਉਹ ਸ਼ਟ ਡਾਊਨ ਕਰ ਦਿੱਤੇ ਆ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਓਨਰ ਨੇ ਬਹੁਤ ਜ਼ਿਆਦਾ ਲੋਕ ਜਿਹੜੇ ਆ ਲੇ ਆਫ ਕੀਤੇ ਆ।
ਜੀ ਜੀ
ਐਸ ਐਫ ਗੇਟ ਇਸ ਸਟੋਰੀ ਨੂੰ ਅੱਜ ਰਨ ਕਰ ਰਿਹਾ ਹੈ। ਮੈਟਾ ਕਹਿੰਦੇ ਦ ਮੈਨਲੋ ਪਾਰਕ ਬੇਸ ਜਿਹੜਾ ਟੈਕ ਜਾਇੰਟ ਆ ਬਿਹਾਈਂਡ ਫੇਸਬੁੱਕ, WhatsApp, Instagram, ਤਿੰਨ ਸਾਈਡ ਬਾਈ ਸਾਈਡ ਬਿਲਡਿੰਗਸ ਜਿਹੜੀਆਂ ਇਹਨਾਂ ਦੇ ਬਹੁਤ ਵੱਡੇ ਵੱਡੇ ਆਫਿਸ ਕੰਪਲੈਕਸ ਆ, ਫਰੀਮੌਂਟ ਦੇ ਵਿੱਚ ਦੋ ਲੱਖ ਸਕੁਅਰ ਫੁੱਟ ਦੇ ਉਹ ਸ਼ਟ ਡਾਊਨ ਕਰਨ ਜਾ ਰਿਹਾ ਹੈਗਾ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਉਹਨਾਂ ਨੇ ਬੰਦੇ ਕਿੰਨੇ ਲੇ ਆਫ ਕੀਤੇ ਹੈਗੇ ਆ। ਦੋ ਹਜ਼ਾਰ ਚੌਵੀ ਦੇ ਵਿੱਚ ਗਿਆਰਾਂ ਮਿਲੀਅਨ ਸਕੁਅਰ ਫੁੱਟ ਦੇ ਕਰੀਬ ਆਫਿਸਸ ਤੇ ਬਿਲਡਿੰਗ ਸਪੇਸ ਇਹਨਾਂ ਦੇ ਕੋਲ, ਇਸ ਕੰਪਨੀ ਦੇ ਕੋਲ ਸੀਗੇ, ਤੇ ਹੁਣ ਧੜਾ ਧੜ ਜਿਹੜੇ ਇਹਨਾਂ ਨੇ ਕੱਟ ਕਰਨੇ ਸ਼ੁਰੂ ਕਰ ਦਿੱਤੇ ਹੈਗੇ ਆ। ਸੋ ਇਹਦੇ ਨਾਲ ਰੀਅਲ ਸਟੇਟ ਮਾਰਕੀਟ ਦੇ ਉੱਤੇ ਵੀ ਕਾਫੀ ਵੱਡਾ ਜਿਹੜਾ ਅਸਰ ਪਊਗਾ।
ਦੇਖ ਜੀ।
ਤੇ ਇੱਕ ਖਬਰ ਹੋਰ ਆ ਵੀ ਟਰੰਪ ਹੁਣੀ ਇਹ ਕਹਿੰਦੇ ਆ ਵੀ ਯੂਐਸ ਤੇ ਈਰਾਨ ਲਗਾਤਾਰ ਡਾਇਰੈਕਟ ਟਾਕ ਦੇ ਵਿੱਚ ਆ, ਨਿਊਕਲੀਅਰ ਟਾਕ ਤਹਿਰਾਨ ਦੇ ਨਾਲ ਈਰਾਨ ਦੀ ਤਾਂ ਤਹਿਰਾਨ ਦੀ ਗੱਲਬਾਤ ਚੱਲ ਰਹੀ ਆ, ਪਰ ਤਹਿਰਾਨ ਜਿਹੜਾ ਈਰਾਨ ਨੇ ਹਜੇ ਤੱਕ ਕਿਸੇ ਤਰ੍ਹਾਂ ਦੀ ਜਿਹੜੀ ਕਨਫਰਮੇਸ਼ਨ ਨਹੀਂ ਕੀਤੀ ਹੈਗੀ। ਹਜੇ ਹੁਣੇ ਹੁਣੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਬੈਂਜਾਮਿਨ ਨੇਤਨਯਾਹੂ ਇੱਥੋਂ ਜਿਹੜਾ ਮਿਲ ਕੇ ਗਏ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੂੰ। ਜਦੋਂ ਤੋਂ ਉਹਨਾਂ ਨੇ ਆਫਿਸ ਲਿਆ, ਪਹਿਲੀ ਵਾਰੀ ਹੋਇਆ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਨੂੰ ਨਾ ਕਰ ਦਿੱਤੀ, ਕਿਉਂਕਿ ਬੈਂਜਾਮਿਨ ਨੇਤਨਯਾਹੂ ਤੇ ਬਹੁਤ ਬਲੇਮ ਲੱਗ ਰਿਹਾ।
ਬਹੁਤ ਜ਼ਿਆਦਾ, ਬਿਲਕੁਲ।
ਪਿਛਲੇ ਦਿਨਾਂ ਦੇ ਵਿੱਚ ਪੰਦਰਾਂ ਜਿਹੜੇ ਜਿਹੜੇ ਐਂਬੂਲੈਂਸ ਦੇ ਡਰਾਈਵਰ ਸੀਗੇ, ਐਂਬੂਲੈਂਸ ਦੇ ਵਿੱਚ ਡਾਕਟਰ ਸੀਗੇ, ਉਹਨਾਂ ਦੇ ਉੱਤੇ ਬੰਬ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ।
ਹੂੰ ਮੈਡੀਕਲ ਵਰਕਰਸ। ਹੂੰ ਹੂੰ
ਪਹਿਲਾਂ ਤਾਂ ਉਹਨਾਂ ਨੇ ਆਨਾਕਾਨੀ ਕੀਤੀ, ਬਾਅਦ ਦੇ ਵਿੱਚ ਇਹ ਪੂਰੀ ਤਰ੍ਹਾਂ ਪ੍ਰੂਵ ਹੋ ਗਿਆ। ਪਰ ਟਰੰਪ ਹੁਣੀ ਹਜੇ ਵੀ ਇਹਦੇ ਇਸੇ ਚੀਜ਼ ਤੇ ਅੜੇ ਹੋਏ ਆ ਵੀ ਜਿਹੜੇ ਪੈਲਸਤੀਨੀਅਨ ਆ ਉਹਨਾਂ ਨੂੰ ਉਹ ਜਗ੍ਹਾ ਛੱਡ ਕੇ ਹੋਰ ਮੁਲਕਾਂ 'ਚ ਚਲਾ ਜਾਣਾ ਚਾਹੀਦਾ ਤੇ ਉਹ ਜਗ੍ਹਾ ਬੜੀ ਮਹਿੰਗੀ ਹੈਗੀ ਆ। ਸੋ ਇਸ ਗੱਲ ਤੋਂ ਜਿਹੜੇ ਪੈਲਸਤੀਨੀਅਨ ਮੂਲ ਦੇ ਲੋਕ ਆ ਜਾਂ ਓਵਰਆਲ ਕੋਈ ਵੀ ਉਹਨਾਂ ਦੇ ਨਾਲ ਸਿੰਪਥੀ ਰੱਖਦਾ ਆ ਤੇ ਉਹ ਬੜੇ ਅਪਸੈਟ ਹੈਗੇ ਆ।
ਜੀ ਜੀ ਬਿਲਕੁਲ ਜੀ। ਇਸੇ ਤਰ੍ਹਾਂ ਜਿਹੜੀ ਜਿਵੇਂ ਤੁਸੀਂ ਬੈਂਜਾਮਿਨ ਨੇਤਨਯਾਹੂ ਦਾ ਜ਼ਿਕਰ ਕੀਤਾ, ਇਹ ਹੁਣ ਇਹਦੀ ਇੱਕ ਵੀਡੀਓ ਵੀ ਉਸ ਅਟੈਕ ਦੀ ਜਿਹੜੀ ਉਹ ਘੁੰਮ ਰਹੀ ਹੈ ਲਗਾਤਾਰ। ਰੋਇਟਰ ਇਹ ਇਸ ਗੱਲ ਦੀ ਰਿਪੋਰਟ ਕਰ ਰਿਹਾ ਕਿ ਇਜ਼ਰਾਈਲੀ ਮਿਲਟਰੀ ਨੇ ਜਿਹੜਾ ਲਗਾਤਾਰ ਇਹ ਇਹ ਹਮਲੇ ਜਾਰੀ ਰੱਖੇ ਸੀ ਤੇ ਪੰਦਰਾਂ ਐਮਰਜੈਂਸੀ ਵਰਕਰ ਜਿਹੜੇ ਨੇ ਸਾਊਥ ਗਾਜ਼ਾ ਦੇ ਇਲਾਕਿਆਂ ਦੇ ਵਿੱਚ ਉਹਨਾਂ ਦੇ ਉੱਤੇ ਬੰਬਾਰਮੈਂਟ ਕੀਤੀ ਸੀ ਤੇ sense of due to due to a sense of threat ਇਹ ਉਹਨਾਂ ਨੇ ਸ਼ਬਦ ਵਰਤਿਆ ਸੀਗਾ, ਤੇ ਪਰ ਕਹਿੰਦੇ ਕਿ ਇਹ ਜਿਹੜੀ ਗੱਲ ਆ ਹੁਣ ਖਹਿੜਾ ਨਹੀਂ ਛੱਡੂਗੀ। ਇਸ ਸੰਬੰਧੀ ਇੱਕ ਵੀਡੀਓ ਵੀ ਹੁਣ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਜਿਹੜੀ ਆ ਉਹ ਲਗਾਤਾਰ ਵਾਇਰਲ ਹੋਣ ਲੱਗ ਪਈ ਹੈ, ਜਿਹਦੇ ਵਿੱਚ ਇੱਕ ਜਿਹੜਾ ਇਸੇ ਹੀ ਹਮਲੇ ਦੇ ਵਿੱਚ ਜ਼ਖਮੀ ਹੋਇਆ ਬੰਦਾ ਉਹ ਕਹਿ ਰਿਹਾ ਕਿ ਡੈਡ ਹੈਲਪ ਮੀ, ਸਾਨੂੰ ਜਿਹੜੇ ਇਜ਼ਰਾਈਲੀ ਆਰਮੀ ਆ ਉਹ ਲਗਾਤਾਰ ਟਾਰਗੇਟ ਕਰ ਰਹੀ ਆ। ਸੋ ਆਡੀਓ ਤੇ ਵੀਡੀਓ ਜਿਹੜੀ ਆ ਲਾਸਟ ਮੂਵਮੈਂਟ ਜਿਹੜੀ ਆ ਉਹ ਕਹਿੰਦੇ ਕਿ ਏਡ ਵਰਕਰ ਜਦੋਂ ਮਾਰਿਆ ਗਿਆ ਉਹਦੀ ਹੁਣ ਲਗਾਤਾਰ ਜਿਹੜੀ ਆ ਫੈਲਣੀ ਸ਼ੁਰੂ ਹੋ ਚੁੱਕੀ ਹੈ। ਸੋ ਬਿਲਕੁਲ ਉਹ ਮੀਡੀਆ ਨੂੰ ਜੇ ਮੁਖਾਤਬ ਵੀ ਹੁੰਦੇ, ਗੱਲਬਾਤ ਵੀ ਕਰਦੇ, ਤਾਂ ਉਹ ਕਹਿੰਦੇ ਕਿ ਬੈਂਜਾਮਿਨ ਨੇਤਨਯਾਹੂ ਦੇ ਕੋਲ ਇਸ ਟਾਈਮ ਕਹਿਣ ਨੂੰ ਕੁਝ ਵੀ ਨਹੀਂ ਹੈ। ਜੀ
ਜੀ ਵਾਲ ਸਟਰੀਟ ਜਰਨਲ ਰਿਪੋਰਟ ਕਰ ਰਿਹਾ ਵੀ ਜੋ ਸਟਾਕ ਮਾਰਕੀਟ ਆ ਬਹੁਤ ਵੋਲਾਟਾਈਲ ਆ, ਪਤਾ ਨਹੀਂ ਚੱਲ ਰਿਹਾ ਸਟਾਕ ਮਾਰਕੀਟ ਦੇ ਵਿੱਚ ਕੀ ਕੱਲ ਨੂੰ ਵਾਪਰੂਗਾ, ਅੱਜ ਕੀ ਵਾਪਰਿਆ। ਤਿੰਨ ਦਿਨ ਲਗਾਤਾਰ ਸਟਾਕ ਮਾਰਕੀਟ ਡਾਊਨ ਗਈ ਹੈਗੀ ਆ।
ਜੀ।
ਅੱਜ ਜਿਹੜਾ ਡਾਊ ਜੋਨ ਇੰਡਸਟਰੀਅਲ ਆ ਉਹ ਜ਼ੀਰੋ ਪੁਆਇੰਟ ਨੌਂ ਪਰਸੈਂਟ ਡਾਊਨ ਗਿਆ ਤੇ ਕਲੋਜ਼ ਲਗਭਗ ਤਿੰਨ ਸੌ ਉਣੰਜਾ ਪੁਆਇੰਟ, ਤੇ ਨੈਸਡੈਕ ਜੋ ਆ ਜ਼ੀਰੋ ਪੁਆਇੰਟ ਇੱਕ ਪਰਸੈਂਟ ਅਪ ਗਿਆ ਥੋੜਾ ਜਿਹਾ, S and P index zero point ਦੋ ਪਰਸੈਂਟ ਜੋ ਆ ਉਹ ਡਾਊਨ ਗਿਆ ਹੈਗਾ। ਸੋ ਓਵਰਆਲ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟ੍ਰਿਲੀਅਨਸ ਆਫ ਡਾਲਰ ਲੋਕਾਂ ਦੇ ਇਸ ਸਟਾਕ ਮਾਰਕੀਟ ਦੇ ਵਿੱਚ ਹੜ ਗਏ ਹੈਗੇ ਆ। ਡਾਊ ਜੋਨ ਇੰਡਸਟਰੀਅਲ ਕਲੋਜ਼ ਹੋਇਆ ਸੈਂਤੀ ਹਜ਼ਾਰ ਨੌ ਸੌ ਪੈਂਹਠ ਪੁਆਇੰਟ ਸੱਠ ਤੇ, ਐਸ ਐਂਡ ਪੀ ਇੰਡੈਕਸ ਪੰਜ ਹਜ਼ਾਰ ਬਾਹਠ ਪੁਆਇੰਟ ਪੱਚੀ ਤੇ, ਨੈਸਡੈਕ ਪੰਦਰਾਂ ਹਜ਼ਾਰ ਛੇ ਸੌ ਤਿੰਨ ਪੁਆਇੰਟ ਛੱਬੀ ਦੇ ਉੱਤੇ। ਸੋ ਲੈਰੀ, ਸੌਰੀ, ਜਿਹੜੇ ਲਟਨਿਕ ਆ ਕਮਰਸ ਸੈਕਟਰੀ, ਉਹ ਬਾਰ-ਬਾਰ ਜਿਹੜੇ ਬਿਜ਼ਨਸ ਲੀਡਰਸ ਆ ਉਹਨਾਂ ਨੂੰ ਹੌਸਲਾ ਦੇ ਰਹੇ ਆ ਵੀ ਨਹੀਂ, ਕੋਈ ਨਹੀਂ, ਮਾਰਕੀਟ ਮੁੜ ਕੇ ਉੱਪਰ ਆ ਜਾਣੀ ਆ। ਤੇ ਪਰ ਜੋ ਜੇਪੀ ਮੋਰਗਨ ਦੇ ਸੀਈਓ ਆ, ਉਹਨਾਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਾ, ਕਹਿੰਦੇ ਵੀ ਪੰਤਾਲੀ ਪਰਸੈਂਟ ਦੇ ਕਰੀਬ ਹੁਣ ਚਾਂਸ ਹੋ ਗਿਆ ਕਿ ਅਮਰੀਕਾ Recession ਦੇ ਵਿੱਚ ਜਾ ਸਕਦਾ ਹੈ।
ਜੀ, ਜੇਕਰ ਇਸੇ ਤਰ੍ਹਾਂ ਕਰੰਸੀ ਦੀ ਗੱਲ ਕਰੀਏ ਤਾਂ ਅੱਜ ਇੱਕ ਯੂਐਸ ਡਾਲਰ ਦੇ ਬਰਾਬਰ Canada ਦੇ ਇੱਕ ਡਾਲਰ ਤੇ ਬਿਆਲੀ ਸੈਂਟ, ਇੰਡੀਆ ਦੇ ਪਚਾਸੀ ਰੁਪਏ ਤੇ ਚੁਰਾਨਵੇਂ ਪੈਸਿਆਂ ਦੇ ਬਰਾਬਰ ਤੇ ਪਾਕਿਸਤਾਨ ਦੇ ਦੋ ਸੌ ਅੱਸੀ ਰੁਪਏ ਤੇ ਸੱਠ ਪੈਸਿਆਂ ਦੇ ਬਰਾਬਰ ਇੱਕ ਯੂਐਸ ਡਾਲਰ ਦੀ ਕੀਮਤ ਰਹੀ ਹੈ।
ਜੀ, ਸੋ ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ। ਮੇਰੇ ਹਰਜੋਤ ਸਿੰਘ ਵੱਲੋਂ
ਤੇ ਪ੍ਰਵੀਨ ਸ਼ਰਮਾ ਵੱਲੋਂ
ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਸੁਣਦੇ ਰਹੋ Punjabi Radio U S.
ਸਤਿ ਸ਼੍ਰੀ ਅਕਾਲ।